ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾਉਣ ਆਏ ਹਾਂ ਸੰਤ ਬਾਬਾ ਮਾਹੀ ਸਿੰਘ ਜੀ ਦੇ ਪਾਵਨ ਅਸਥਾਨ ਤੇ। ਇਹ ਇਤਿਹਾਸਿਕ ਗੁਰਦੁਆਰਾ ਸਾਹਿਬ ਜ਼ਿਲ੍ਹਾ ਅੰਮ੍ਰਿਤਸਰ ਤੋਂ 20 ਕਿਲੋਮੀਟਰ ਦੂਰ ਰਾਜਾ ਸਾਂਸੀ ਦੇ ਨਜ਼ਦੀਕ ਪਿੰਡ ਤੋਲਾ ਨੰਗਲ ਵਿਖੇ ਸਥਿਤ ਹੈ। ਇੱਥੋਂ ਦੇ ਇਤਿਹਾਸ ਬਾਰੇ ਤੁਹਾਨੂੰ ਵੀਡੀਓ ਵਿੱਚ ਜਾਣੂ ਕਰਵਾਵਾਂਗੇ। ਅੱਜ ਤੋਂ ਕਈ ਸਾਲ ਪਹਿਲਾਂ ਸੰਤ ਬਾਬਾ ਮਾਹੀ ਸਿੰਘ ਜੀ ਇਸ ਨਗਰ ਵਿੱਚ ਆਪਣੀ ਭੈਣ ਕੋਲ ਆਏ ਸਨ। ਬਾਬਾ ਜੀ ਦੇ ਪਿਤਾ ਦਾ ਨਾਮ ਭਾਈ ਦਿਆਲਾ ਜੀ ਅਤੇ ਉਹਨਾਂ ਦੇ ਦਾਦਾ ਜੀ ਦਾ ਨਾਮ ਭਾਈ ਰਾਮ ਸਿੰਘ ਜੀ। ਇਹਨਾਂ ਦਾ ਪਿੰਡ ਠਰੂ ਹੈ, ਜੋ ਕਿ ਤਰਨਤਾਰਨ ਸਾਹਿਬ ਦੇ ਨਜ਼ਦੀਕ ਹੈ। ਇਹਨਾਂ ਨੇ ਪਿੰਡ ਦੂਜੋਵਾਲ ਪੈਲੀ ਖਰੀਦੀ ਸੀ ਅਤੇ ਬਾਬਾ ਜੀ ਦਾ ਜਨਮ ਵੀ ਇੱਥੋਂ ਦਾ ਸੀ। ਇਹਨਾਂ ਦੀ ਕੁੱਲ ਰੰਧਾਵਾ ਸੀ। ਪਿੰਡ ਤੋਲਾ ਨੰਗਲ ਤੋਂ ਬਾਹਰ ਇਕਾਂਤ ਬੈਠ ਕੇ ਰੱਬ ਦਾ ਸਿਮਰਨ ਕਰਿਆ ਕਰਦੇ ਸਨ। ਇੱਕ ਦਿਨ ਇੱਕ ਘਟਨਾ ਇਸ ਤਰ੍ਹਾਂ ਵਾਪਰੀ ਕਿ ਕੁਝ ਲੁਬਾਣੇ, ਜੋ ਕਿ ਲਾਹੌਰ ਤੋਂ ਅੰਮ੍ਰਿਤਸਰ ਵਪਾਰ ਬਲਦਾਂ ਉੱਪਰ ਲੱਦ ਕੇ ਕਰਿਆ ਕਰਦੇ ਸਨ, ਉਹਨਾਂ ਦਾ ਪੈਦਲ ਰਸਤਾ ਇਸ ਪਿੰਡ ਕੋਲੋਂ ਲੰਘਦਾ ਸੀ, ਜਿੱਥੇ ਕਿ ਅੱਜ ਕੱਲ੍ਹ ਬਾਬਾ ਜੀ ਦਾ ਸਥਾਨ ਹੈ। ਵਪਾਰੀ ਅੰਮ੍ਰਿਤਸਰ ਨੂੰ ਜਾਂਦੇ ਹੋਏ ਇਸ ਜਗ੍ਹਾ ਤੇ ਆਰਾਮ ਕਰਨ ਲਈ ਠਹਿਰੇ। ਉਹ ਤੁਰਨ ਲੱਗੇ ਤਾਂ ਉਹਨਾਂ ਵਿੱਚੋਂ ਇੱਕ ਵਪਾਰੀ ਦਾ ਬਲਦ ਮਰ ਚੁੱਕਾ ਸੀ। ਉਹ ਬਹੁਤ ਹੀ ਪਰੇਸ਼ਾਨ ਹੋਇਆ ਅਤੇ ਉੱਚੀ ਉੱਚੀ ਰੋਣ ਲੱਗਾ। ਇਹ ਸਭ ਦੇਖ ਕੇ ਬਾਕੀ ਵਪਾਰੀ ਉੱਥੋਂ ਚਲੇ ਗਏ। ਅਚਾਨਕ ਬਾਬਾ ਜੀ ਉਸ ਸਥਾਨ ਤੇ ਆਏ ਤਾਂ ਉਸ ਨੂੰ ਪੁੱਛਣ ਲੱਗੇ, ਭਲਿਆ ਲੋਕਾ, ਕੀ ਗੱਲ ਹੋਈ ਹੈ? ਤੂੰ ਇੰਨਾ ਵਿਰਲਾਪ ਕਿਉਂ ਕਰਦਾ ਪਿਆ ਹੈ? ਵਪਾਰੀ ਨੇ ਆਖਿਆ, ਬਾਬਾ ਜੀ, ਇਹ ਬਲਦ ਮੇਰਾ ਰੁਜ਼ਗਾਰ ਦਾ ਸਾਧਨ ਸੀ, ਹੁਣ ਇਹ ਮਰ ਚੁੱਕਾ ਹੈ, ਮੈਂ ਬਹੁਤ ਹੀ ਪਰੇਸ਼ਾਨ ਹਾਂ। ਬਾਬਾ ਜੀ ਦਇਆ ਦੇ ਘਰ ਵਿੱਚ ਆਏ ਅਤੇ ਆਪਣੀ ਸੋਟੀ ਲਾ ਕੇ ਮਰੇ ਹੋਏ ਬਲਦ ਨੂੰ ਜਿੰਦਾ ਕੀਤਾ। ਇਹ ਵੇਖ ਕੇ ਵਪਾਰੀ ਬਹੁਤ ਹੀ ਖੁਸ਼ ਹੋਇਆ ਅਤੇ ਬਾਬਾ ਜੀ ਦੇ ਚਰਨਾਂ ਵਿੱਚ ਡਿੱਗ ਪਿਆ। ਤੁਰੰਤ ਪ੍ਰਸੰਨ ਹੋ ਕੇ ਅੰਮ੍ਰਿਤਸਰ ਨੂੰ ਚੱਲ ਪਿਆ। ਦੂਸਰੇ ਵਪਾਰੀ ਇਸ ਨੂੰ ਆਉਂਦਿਆਂ ਦੇਖ ਕੇ ਬਹੁਤ ਹੀ ਹੈਰਾਨ ਹੋਏ ਅਤੇ ਸਭ ਘਟਨਾ ਉਸ ਨੇ ਆਪਣੇ ਬਾਕੀ ਸਾਥੀਆਂ ਨਾਲ ਵੀ ਸਾਂਝੀ ਕੀਤੀ। ਜਲਦੀ ਜਲਦੀ ਉਹ ਸਾਰੇ ਵਪਾਰੀ ਬਾਬਾ ਜੀ ਦੇ ਪਾਸ ਤੋਲਾ ਨੰਗਲ ਆਏ। ਤਦ ਤੱਕ ਬਾਬਾ ਜੀ ਪਰਲੋਕ ਸੁਧਾਰ ਚੁੱਕੇ ਸਨ। ਜਿਸ ਸਥਾਨ ਦੇ ਆਪ ਦਰਸ਼ਨ ਕਰ ਰਹੇ ਹੋ, ਇਸ ਸਥਾਨ ਤੇ ਸੰਤ ਬਾਬਾ ਮਾਹੀ ਸਿੰਘ ਜੀ ਨਾਮ ਸਿਮਰਨ ਕਰਿਆ ਕਰਦੇ ਸਨ ਅਤੇ ਇਹਨਾਂ ਦੀ ਬਰਸੀ ਹਰ ਸਾਲ ਅੱਸੂ ਦੇ ਮਹੀਨੇ ਦਸਵੇਂ ਸ਼ਰਾਧ ਨੂੰ ਮਨਾਈ ਜਾਂਦੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹੋਰ ਸੰਗਤਾਂ ਵੀ ਇਸ ਸਥਾਨ ਦੇ ਦਰਸ਼ਨ ਕਰ ਸਕਣ ਅਤੇ ਇੱਥੋਂ ਦੇ ਇਤਿਹਾਸ ਬਾਰੇ ਜਾਣੂ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।